ਕਹਿਣਾ ਮੈਡਮ ਮੇਰਾ ਵੀ ਕੋਣਾ।
ਤੁਸੀਂ ਕਹਿਣਾ ਇੱਧਰ ਇੱਧਰ ਆ, ਤੁਹਾਨੂੰ ਮੈਂ ਇੱਕ ਗੱਲ ਦ- ਇੱਕ ਚੀਜ਼ ਦਿਖਾਉਣੀ ਆ। ਤੁਸੀਂ ਕਹੋ ਕਈ ਵਾਰੀ ਤੇ ਜੀ ਕਰਦਾ ਨਾ ਉਹਦੇ ਵਾਂਗੂ ਫਾਹ ਲੈ ਕੇ ਮਰ ਜਾ, ਤੇ ਤੁਸੀਂ ਕਹੋ ਮੇਰਾ ਤੇ ਆਪ ਸਭ ਜੀ ਕਰਦਾ ਵਾ ਵੀ ਉਹਦੇ ਵਾਂਗੂ ਫਾਹ ਲੈ ਕੇ ਮੈਂ ਮਰ ਜਾ।
ਜਦੋਂ ਇਹ ਪੱਟ
ਤੁਸੀਂ ਤੁਸੀਂ ਕਹੋ ਵੀ ਸਾਰਾ ਕਸੂਰ ਘਰ ਵਾਲਿਆਂ ਦਾ ਹੁੰਦਾ। ਤੁਸੀਂ ਕਹੋ ਨਾ ਨਾ ਸਰ ਜੀ, ਸਾਰਾ ਕਸੂਰ ਘਰ ਵਾਲਿਆਂ ਦਾ ਹੁੰਦਾ ਵਾ।
ਤੇ ਉਹਨਾਂ ਦਾ ਫਲੱਡ ਕਰਾਓ ਪਹਿਲਾਂ।
ਮੈਂ ਇਹ- ਇਹਦੇ ਤੇ ਡਿਬੇਟ ਕਰ ਲਿਓ ਨਾ ਤੁਸੀਂ ਦੋਵੇਂ ਜਾਣੇ।
ਹਾਂ
ਉਹ ਮਨਾ ਮੈਡਮ, ਘਰ ਵਾਲਾ ਕਸੂਰ ਕਿੱਦਾਂ ਦਾ? ਘਰ ਵਾਲਾ ਵਿਚਾਰਾ ਜਿੰਨੇ ਕਮਾਉਂਦਾ ਜਾ ਕੇ ਫੜਾ ਲੱਗਿਆ ਲਓ।
ਆਹੋ।
ਦੀਦੀ, ਸਹੀ ਹੈ ਮੇਰਾ ਮੇਕਅਪ?
ਤੁਹਾਡੇ ਵੱਲ ਨਾ ਪੁਲਿਸ ਵਾਲਿਆਂ ਬੜਾ ਗੌਰ ਨਾਲ ਵੇਖਿਆ ਉੱਥੇ। ਮੈਨੂੰ ਕਹਿੰਦੇ ਕੌਣ, ਕਹਿੰਦੇ ਕੌਣ ਵਾ ਉਹ?
ਹਾਂ, ਅੱਛਾ ਅੱਛਾ।
ਆ ਗਏ ਮੇਰੇ ਪੁਲਿਸ ਵਾਲੇ ਤੇ ਕਹਿੰਦੇ ਗਾੜੀ ਗਾੜੀ ਪੁਲਿਸ ਵਾਲੇ। ਮੈਂ ਕਿਹਾ ਉਹ ਸ਼ੂਟਿੰਗ ਲੱਗਾ।
ਕਹਿਣਾ ਨਵੇਂ ਨਵੇਂ ਭਰਤੀ ਹੋਏ ਨੇ।
ਜੱਟ ਹੋ ਗਿਆ ਪੁਲਿਸ ਵਿੱਚ ਭਰਤੀ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਉਹਨਾਂ- ਉਹਨਾਂ ਦੀ ਗੱਡੀ ਦੀ ਉਹ ਚੁੱਕ ਲਈਏ ਵੀਡੀਓ, ਕਹਿੰਦੇ ਨਹੀਂ।
ਨਹੀਂ ਨਹੀਂ, ਇਦਾਂ ਨਹੀਂ ਚੁੱਕੀ ਗਈ,
ਹਾਂ, ਨਹੀਂ,
ਨਹੀਂ ਨਾ।
ਸਰਕਾਰੀ ਗੱਡੀ।
ਨੰਬਰ ਨੰਬਰ ਬਲਰ ਕਰ ਦੇਣਾ ਸੀਗਾ, ਸਿਰਫ ਉਹ ਪੰਜਾਬ ਪੁਲਿਸ ਦੀ ਗੱਡੀ ਦੀ ਜਾਂ ਕਰ।
ਹੂੰ।
ਚਲੋ ਹੁਣ ਸਾਡੀ ਤੁਹਾਡੀ ਮੇਰੀ ਆ।
ਨਹੀਂ
ਲੈ ਆਹ ਮੈਡਮ ਕਿਹੜਾ ਉਹਨੂੰ ਉੱਠ ਗਈ ਹੈ ਅੱਗਾ ਹੁਣ।
ਮੈਡਮ ਸੰਡੇ
ਕਿਆ ਕਰੀਏ, ਆਪਾਂ ਬਣੇ ਹੀ ਨਾ ਏਦਾਂ ਹਸਬੈਂਡ ਵਾਈਫ ਹੀ ਬਣਦੇ।
ਲੈ।
ਬਗਾਨੇ ਨਹੀਂ ਨਾ, ਐਵੇਂ ਇਦਾਂ ਕਹੋ ਕਦੀ ਬਗਾਨੇ ਨਹੀਂ ਬਣੇ।
ਨਹੀਂ ਨਹੀਂ।
ਬਗਾਨਾ ਮਰਦ, ਮੈਂ ਬਗਾਨੀ ਔਰਤ।
ਚਲੋ ਹੁਣ ਤੇ ਸੀਰੀਅਸ।
ਚਲੋ।
ਚੱਲ ਗਿਆ, ਚੱਲ ਗਿਆ, ਚੱਲ ਗਿਆ।
ਇਹ ਸਟਾਰਟ। ਕਿੱਦਾਂ ਸਰ ਜੀ ਬੋਲਿਆ?
ਉਹ ਨਹੀਂ ਮੈਡਮ, ਉਹ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ, ਬੇਹੋਸ਼ ਹੋ ਗਿਆ ਕੁੱਟ ਖਾ ਖਾ ਕੇ, ਪਰ ਬੋਲਿਆ ਨਹੀਂ ਕੁਝ ਵੀ।
ਪਤਾ ਕੀ ਹੁੰਦਾ ਵਾ, ਜ਼ੁਲਮ ਤੇ ਬੰਦਾ ਕਰ ਲੈਂਦਾ ਵਾ, ਉਦੋਂ ਤੇ ਜਾਂ ਤੇ ਪੈਸੇ ਦੀ ਭੁੱਖ ਹੁੰਦੀ ਆ ਤੇ ਜਾਂ ਕੋਈ ਨਾ ਕੋਈ ਇਦਾਂ ਵੀ ਜਾਂ ਕੁੜੀਆਂ ਕੜੀਆਂ ਦੇ ਚੱਕਰਾਂ 'ਚ ਹਨਾ ਹੋ ਜਾਂਦਾ ਕੰਮ। ਪਰ ਜਿਹੜਾ ਟੌਰਚਰ ਹੈ ਨਾ, ਇਹ ਬੰਦੇ ਕੋਲ ਨਹੀਂ ਸਿਹਾ ਜਾਂਦਾ। ਤੇ ਕਿਤੇ ਧਿਆਨ ਨਾਲ ਉਹਨਾਂ ਨੇ ਕਤਲ ਦਾ ਕੇਸ ਸਾਡੇ ਗਲ ਹੀ ਪੈ ਜਾਵੇ।
ਉਹ ਨਹੀਂ ਮੈਡਮ, ਇਹ ਨਹੀਂ ਨਾ ਬੋਲਿਆ, ਕੋਈ ਗੱਲ ਨਹੀਂ। ਇਹਦੀ ਵਾਈਫ ਨੂੰ ਪੁੱਠਾ ਟੰਗੋ ਅੰਦਰ, ਉਹਦੇ ਛੱਡੋ ਪੁਰਾਣੀਆਂ ਚੰਗੀ ਤਰ੍ਹਾਂ।
ਉਹਦੇ ਤੇ ਚਪੇੜ ਹਜੇ ਮੈਂ ਬਾਅਦ ਚ ਵਿਖਾਲਦੀ ਆ, ਉਹਦੇ ਪਹਿਲਾਂ ਹੀ ਤੇ ਉਂਗਲਾਂ ਛੱਪ ਜਾਂਦੀਆਂ ਮੂੰਹ ਦੇ ਉੱਤੇ।
ਤਾਂ ਹੀ ਤਾਂ ਕਿਹਾ ਉਹਨੂੰ ਪੁੱਠਾ ਕਰੋ ਇੱਕ ਵਾਰੀ, ਉਹਨੇ ਪਕੜਾ ਨਹੀਂ ਫਿਰ।
ਉਹਦਾ ਨਾ ਸਾਰਾ ਖਾਧਾ ਪੀਤਾ ਬਾਹਰ ਆ ਤੇ ਮੁੜ ਕੇ ਉਹ ਮੇਰੇ ਸਿਰ ਪੈ ਜੇ ਗਲ।
ਉਹ ਨਹੀਂ ਪੈਂਦੀ, ਅੱਗੇ ਘਰ ਦੀਆਂ ਪਰੇਸ਼ਾਨੀਆਂ ਹੁੰਦੀਆਂ ਨੇ।
ਇੱਧਰ ਵੀ ਆਇਆ, ਕਮਰੇ 'ਚ ਵੀ ਇੱਕ ਫਾਹ ਲੈ ਕੇ ਮਰ ਗਿਆ।
ਕਿਹੜਾ ਮਰ ਗਿਆ ਇੱਥੇ?
ਆਓ ਦਿਖਾਵਾਂ ਤੁਹਾਨੂੰ।
ਇੱਥੇ ਕਿਹੜਾ ਆ ਗਿਆ ਵਾ ਹੁਣ?
ਇਹ ਹੁਣ ਸਾਡੇ ਗਲ ਹੀ ਪੈਣਾ ਵਾ।
ਓਹੋ, ਮੈਂ ਕਿਹਾ ਪਤਾ ਨਹੀਂ ਕੌਣ ਸੇ ਬੰਦਾ ਲੈ ਕੇ ਫਾਹ ਮਰ ਗਿਆ ਮੁਜਰਮ ਕੋਈ।
ਆ ਵੀ ਹੁਣ ਇਹ ਵੀ ਜਾਨਵਰਾਂ 'ਚ ਹੀ ਆਉਂਦੇ ਆ।
ਉਹ ਚੱਲ ਹੈ ਤੇ ਜਾਨਵਰ ਹੀ ਹੈ ਮੈਡਮ, ਮੈਂ ਪਤਾ ਨੀ ਕੀ ਹੋ ਗਿਆ ਜੀ।
ਉਹ ਉਹਦੀ ਗੱਲ ਤੇ ਸੁਣ ਲਓ ਪਹਿਲਾਂ ਆਣ ਕੇ, ਤੁਸੀਂ ਤੇ ਭੱਜੇ ਹੀ ਜਾਂਦੇ ਆ। ਆ ਪੱਕੀ ਗੱਲ ਹੈ, ਕਬੂਤਰ ਹੋਣਾ ਵਾ।
ਉਹ ਮੈਡਮ, ਮੇਰੇ ਹਿਸਾਬ ਨਾਲ ਕਬੂਤਰ ਹੀ ਆ ਇਹ।
ਹਾਂ ਸੰਡੇ।
ਨਹੀਂ, ਤੁਸੀਂ ਕਹਿਣਾ ਪੱਕਾ ਕਬੂਤਰੀ ਹੋਣੀ ਹੈ,
ਹਾਂ, ਤੁਸੀਂ ਕਬੂਤਰੀ ਕਹਿਣੀ ਆ।
ਕਿਉਂਕਿ ਤੁਸੀਂ ਆਪਣੀ ਉਹ ਲੈਣੀ ਨਾ ਸਾਈਡ।
ਤੂੰ ਵੀ ਕਬੂਤਰ।
ਪੱਥਰ ਦੇ ਲਕੀਰ ਹੀ ਹੈ ਵੀ ਸੱਚ ਹੀ ਹੋਣੀ।
ਹਾਂ, ਬੜਾ ਮਸ਼ਹੂਰੀ, ਬੜੀ ਦੂਰੋਂ ਦੂਰੋਂ
ਹੂੰ।
ਬਹੁਤ
ਹੁੰਦੀ।
ਹਾਂ,
ਜ਼ਿਆਦਾ ਬੜਾ ਮਸ਼ਹੂਰ ਸੀ ਘੀਰ
ਹਾਂ, ਫੇਰ ਬਸ ਹੁਣ।
ਜਦੋਂ ਕਿਸੇ ਨੂੰ ਕਹਦੀ ਨਾ ਭਾਮੜੀ, ਉੱਥੇ ਉਸ ਵੇਲੇ ਪੁੱਛਦੇ ਘੀਰ ਸਾਹਿਬ ਵਾਲਾ।
ਹੂੰ।
ਹੂੰ।
ਮੈਂ ਤਾਂ
ਫਿਰ ਗਾਂਹ ਨੂੰ ਫਿਰ ਉਹ ਜਿਹੜੇ ਅਗਲਾ ਅਸੀਂ ਐਪੀਸੋਡ ਬਣਾਉਣਾ ਵੀ ਹੈ ਨਾ, ਫਿਰ ਅਗਲੇ ਐਪੀਸੋਡ 'ਚ ਫਿਰ ਗੱਲਾਂ ਦੋ ਚਾਰ
ਹਾਂ
ਦੁਬਾਰਾ।
ਹੋਰ ਹੋ ਜਾਣਗੀਆਂ ਤੇ ਫਿਰ ਚੱਲ ਵੇਖ
ਹਾਂ।
ਆਹ।
ਹਨਾ।
ਹੂੰ।
ਹੁਣ ਭਾਜੀ ਆ ਜਾਂਦੇ ਆ ਨਾ ਤੇ ਭਾਜੀ ਕਹਿਣਗੇ ਵੀ ਉਹ ਇੱਥੇ ਭਾਜੀ ਵੀਰ ਨੂੰ ਪੁੱਛਣਗੇ ਤੇ ਤੇਰੀ ਕੋਲ ਸਾਡੀ ਅਜੇ ਤੇ ਬਕਦੇ ਹੀ ਨਹੀਂ ਆ, ਤੇ ਉਹਨੂੰ ਉਹਦਾ ਤਾਜ਼ਾ ਤਾਜ਼ਾ ਹੋਇਆ ਵਾ ਆਪਰੇਸ਼ਨ ਕਿਤੇ ਹਨਾ।
ਹੂੰ ਹੂੰ
ਜੇ ਉਹਦੇ ਉੱਥੇ ਜਾਈਦਾ ਸੀਗਾ ਤੇ ਮੁਲਾਜ਼ਮ ਦੱਸਦੇ ਵੀ ਉੱਥੇ ਵੀ ਪਹਿਲੇ ਹੀ ਚੀਕਾਂ ਮਾਰਦਾ ਸੀਗਾ, ਤੇ ਹੁਣ ਉਹਨੂੰ ਉਹ ਬੁਲਟ ਤੇ ਤੁਸੀਂ ਕਹੋ
ਕੌਣ? ਅੱਛਾ,
ਉਹਦੇ ਰਾੜ ਪਈ ਨਾ ਲੱਤ 'ਚ।
ਹੁਣ ਵੀ ਹੈਂ ਆਹ ਰਾੜ ਪਈ,
ਹੈਂ
ਮੈਂ ਕਿਹਾ ਰਾੜ ਪਈ ਲੱਤ 'ਚ।
ਤੇ ਤੁਸੀਂ ਕਹੋ ਹੁਣ ਵੀ ਇਹਨੂੰ ਬਸ ਥੋੜਾ ਜਿਹਾ ਹੀ ਪਟਾ ਫੇਰਿਆ, ਬੈਲਟ ਹੀ ਫੇਰੀ ਤੇ ਬੇਹੋਸ਼ ਹੋ ਗਿਆ।
ਕੋਈ ਹੋ ਗਈ।
ਹੂੰ
ਤੇ ਜੇ ਆਪਾਂ ਹੁਣ ਜ਼ਿਆਦਾ ਵੀ ਟੌਰਚਰ ਕਰੀਏ ਤੇ ਫਿਰ ਉਲਟਾ ਸਾਡੇ ਤੇ ਵੱਧ ਜਾਣਾ ਵਾ, ਜੇ ਇਹਨੂੰ ਕੁਛ ਹੋ ਗਿਆ ਤੇ ਹਨਾ।
ਉਹਨੇ ਬਾਗੂ ਆ ਜੀ।
ਹਾਂ, ਬਕ ਜੂਗਾ, ਕੋਈ ਨਹੀਂ ਸਰ। ਜੇ ਜੇ ਫੜਿਆ ਗਿਆ ਵਾ ਤੇ ਬਕਣਾ ਤੇ ਹੁਣ ਹੈ ਹੀ ਆ, ਹੁਣ ਕਿੱਥੇ ਜਾਣਾ ਇਹਨੇ ਹਨਾ।
ਹਾਂ ਆਹੋ। ਰਹਿੰਦੇ ਭਾਵੇਂ ਆਪਾਂ ਇਕੱਠੇ ਭੈਣ ਭਰਾਵਾਂ ਵਾਂਗ ਹੀ ਹੱਸਦੇ ਆ, ਖੇਡਦੇ ਆ, ਇਕੱਠੇ ਚਾਹ ਪੀਂਦੇ ਆ ਤੇ ਗੱਲ ਬਣਾਉਣ ਵਾਲੇ ਝੱਟ ਬਣਾ ਲੈਂਦੇ, ਭਾਵੇਂ ਹੁਣ ਉਹ ਬਗਾਨਾ ਤੇ ਕੋਈ ਨਹੀਂ ਬਣਾਉਂਦਾ, ਕੋਈ ਪਿੰਡ ਪੁੰਡ ਦਾ ਟੱਕਰ ਪੈਂਦਾ ਵਾ।
ਹੂੰ, ਇਹ ਤਾਂ ਗੱਲ ਹੈਗੀ। ਹਾਂਜੀ, ਇਹ ਤਾਂ ਗੱਲ ਹੈਗੀ।
ਉਹਨਾਂ ਨੇ ਕਹਿਣਾ ਘਰੋਂ ਡਿਊਟੀ ਕਰਨ ਜਾਂਦੀ ਆ ਤੇ ਉੱਥੇ ਹੋਰ ਅਹ, ਹੱਸਦੇ ਖੇਡਦੇ ਕਈ ਗੱਲਾਂ ਬਣਾ ਲੈਂਦੇ, ਤੁਹਾਨੂੰ ਪਤਾ ਹੀ ਆ ਫਿਰ।
ਇੱਕ ਸਾਡੇ ਸਾਹਿਬ ਪਤਾ ਨਹੀਂ ਕਿੱਥੇ ਰਹਿ ਗਏ, ਅੱਜ ਆਈ ਨਹੀਂ ਅਜੇ ਤੱਕ।
ਕੋਈ ਨਹੀਂ, ਆ ਜਾਂਦੇ ਆ।
ਮੈਨੂੰ ਫੋਨ ਆਇਆ ਅੱਗੇ ਮੈਂ ਆ ਚੱਲਿਆ ਤੇ ਕਦੋਂ ਦਾ ਫੋਨ ਆਇਆ, ਅਜੇ ਤੱਕ ਆਈ ਨਹੀਂ।
ਏਦਾਂ ਕਰੋ ਸਰ ਜੀ, ਘੁੱਟ ਘੁੱਟ ਚਾਹ ਮੰਗਾ ਲਓ ਤੇ ਓਨੇ ਚਿਰ ਆਪਾਂ ਚਾਹ ਪੀਂਦੇ, ਚਾਹ ਇੰਜੋਏ ਕਰਦੇ ਹਾਂ।
ਚਲੋ ਮੈਂ ਨਾ ਸਾਹਿਬ ਨੂੰ ਆ ਹੀ ਲੈਣ ਦੀ।
ਚਾਹ ਇੰਜੋਏ ਕਰਦੇ ਉਸ ਤਰ੍ਹਾਂ ਪੱਕਿਆ ਗਿਆ
ਇੰਜੋਏ ਕਰਦੇ।
ਚਾਹ ਚਾਹ ਪੀਣੀ ਏਦਾਂ ਕਹਿੰਦੇ ਲਾਚੀਆਂ ਵਾਲੀ, ਲਾਚੀਆਂ ਲੁਚੀਆਂ ਪਾ ਕੇ ਮੰਗਵਾ ਲਓ।
ਸਾਡੇ ਲਾਚੀਆਂ ਲੁਚੀਆਂ ਪਵਾ ਲਿਓ,
ਅਦਰਕ ਅਦਰਕ ਅਦਰਕ।
ਏਦਾਂ ਕਰੋ। ਹਾਂ ਹੂੰ
ਅਦਰਕ ਲਾਚੀ, ਜਿਹੜਾ ਸਾਰਿਆਂ ਦੇ ਮੂੰਹ 'ਚ ਪਾਣੀ ਆ ਜਾਏ, ਚਾਹ ਬਣਾਉਣਾ ਉਹ ਪਾ ਕੇ।
ਹਾਂ ਹਾਂ ਠੰਡ ਬਹੁਤ ਜ਼ਿਆਦਾ ਵਾ, ਨਾਲੇ ਤੇ ਇਹਨਾਂ ਨੇ ਥਕਾ ਛੜਿਆ ਸਾਨੂੰ।
ਮੈਂ ਚਲ ਮੈਂ ਕਰਦਾ ਫੋਨ ਉਹਨੂੰ।
ਨਾ ਵਾ।
ਹੂੰ।
ਥੋੜੀ ਐਨਰਜੀ ਆਵੇ।
ਹਾਂ, ਚੱਲ ਏਦਾਂ ਕਰੋ ਸਰ ਜੀ, ਥੋੜੀ ਥੋੜੀ ਚਾਹ ਹੀ ਮੰਗਾ ਲਓ ਲਾਚੀਆਂ ਲੁਚੀਆਂ ਪਵਾ ਕੇ ਤੇ ਅਦਰਕ ਉਦਰਕ ਹਨਾ।
ਚਲੋ ਮੈਂ ਕਰਦਾ ਫੋਨ।
ਠੰਡ ਬਹੁਤ ਆ, ਨਾਲੇ ਤੇ ਇਹਨਾਂ ਨੇ ਥਕਾ ਛੜਿਆ ਵਾ ਤੇ ਨਾਲੇ ਚਾਹ ਦੇ ਨਾਲ ਕੁਛ ਮੰਗਵਾ ਵੀ ਲਿਓ।
ਇਹਨਾਂ ਨੇ ਜ਼ੋਰ ਲਵਾਤਾ ਸਾਡਾ ਨੇ। ਕੀ ਖਾਓਗੇ, ਸਮੋਸੇ ਜਾਂ ਬ੍ਰੈਡ?
ਨਹੀਂ, ਸਮੋਸੇ ਤੇ ਨਹੀਂ ਖਾਣੇ, ਕੋਈ ਚੰਗੀ ਚੀਜ਼ ਮੰਗਵਾ ਲਿਓ ਵਧੀਆ ਜਿਹੀ।
ਸੰਗੀ ਤੇ ਬ੍ਰੈਡ ਸਮੋਸੇ ਜਾਂ ਬਿਸਕੁਟ ਹੀ ਆ।
ਚਲੋ ਠੀਕ ਆ, ਸਮੋਸੇ ਮੰਗਵਾ ਲਓ।
ਹੈਲੋ ਸ਼ਾਮ ਲਾਲ, ਦੋ ਕੱਪ ਦੁੱਧ ਪੱਤੀ ਦੇ। ਐਡਾ
ਔਰ ਆ ਨਿਕਲ ਗਿਆ ਸ਼ਾਮ
ਹਾਂ।
ਐਡਾ ਵਧੀਆ ਨੱਸ ਲਿਆ।
ਲਾਲ ਕਹਿੰਦੇ ਕਿੱਦਾਂ ਇਹਦਾ ਭਰਾ ਜਾਂਦੇ ਨੇ ਸ਼ਾਮ ਲਾਲ
ਲੈ।
ਮਿਲ ਵਾਲੇ ਨਾ ਬੋਲਣ ਦੇ।
ਸ਼ਾਮ ਲਾਲ ਉਹ ਵਾਲੇ ਠੀਕ ਆ, ਬਣਾ ਲਈ ਤੂੰ ਪਹਿਲਾਂ ਚਾਹ।
ਜਿੱਦਾਂ ਮੈਂ ਜੋੜਾ ਇਧਰ ਕਹਿੰਦਾ ਮੇਰਾ ਨਾਮ ਮੱਘਰ ਸਿੰਘ, ਮੇਰਾ ਮਾਂ ਤਾਂ ਕੰਟਰੋਲ ਹੈ।
ਚੱਲ ਨਿਕਲਣਾ ਹੁਣ।
ਹਾਂ, ਇਹ ਤਾਂ।
ਹੈਲੋ ਸ਼ਾਮ ਲਾਲ, ਦੋ ਕੱਪ ਦੁੱਧ ਪੱਤੀ ਭੇਜੀ। ਹਾਂ, ਸਮੋਸੇ ਭੇਜੀ ਦੋ ਨਾਲ। ਹਾਂ, ਛੇਤੀ ਲਈ। ਲਾਚੀਆਂ ਪਾ ਲਈ ਵਿੱਚ ਮਾਸਾ। ਆਹੋ, ਅਦਰਕ ਵੀ ਪਾ ਲਈ ਚੰਗੀ ਤਰ੍ਹਾਂ ਕੁੱਟ ਕੇ। ਚੱਲ ਠੀਕ ਹੈ, ਛੇਤੀ ਭੇਜ। ਆਉਣ ਲੱਗਾ ਜੀ।
ਓਦਾਂ ਨਾ ਸਰ ਜੀ, ਸ਼ਾਮ ਲਾਲ ਦੀ ਚਾਹ ਨੇ ਨੀ ਸਾਨੂੰ ਇੱਥੋਂ ਟ੍ਰਾਂਸਫਰ ਸਾਡੀ ਕਰਾਉਣੀ, ਤੇ ਜੇ ਹੋ ਵੀ ਗਈ ਨਾ ਤਾਂ ਅਸੀਂ ਫੇਰ ਇੱਥੇ ਆ ਜਾਣਾ।
ਉਹ ਚੱਲ ਵਧੀਆ ਆ। ਇੱਥੇ ਇੱਥੇ ਹੀ ਆਉਣਾ ਵਾ ਅਸੀਂ।
ਇੰਨੀ ਵਧੀਆ ਚਾਹ ਬਣਾਉਂਦਾ ਵਾ ਕਿਤੇ ਦੁੱਧ ਚ ਪੱਤੀ ਪਾ ਕੇ।
ਮੈਂ ਨਾ ਰੂਹ ਖੁਸ਼ ਹੁੰਦੀ ਚਾਹ ਪੀ ਲਈ ਸੀ ਨਾ, ਘਰ ਦਾ ਹੀ ਚੇਤਾ ਭੁੱਲ ਜਾਂਦਾ ਵਾ।
ਹੂੰ,
ਘਰ ਤੇ ਪਤਾ ਕਿ ਕਾਹਵਾ ਮਿਲਣਾ ਜਾਂਦਿਆਂ ਨੂੰ।
ਸਹੀ ਗੱਲ ਆ।
ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਹੋਰ ਦੱਸੋ, ਠੀਕ ਠਾਕ ਹੈ? ਜੁੱਤੀਆਂ ਜੁੱਤੀਆਂ ਆਉਣੀਆਂ ਇਹਨਾਂ ਨੇ ਕਰ ਦੇਣਾ।
ਆਹੋ, ਵਧੀਆ ਵਧੀਆ, ਠੀਕ ਠਾਕ।
ਹਾਂ,
ਲੱਗਾ ਕੁਝ ਪਤਾ ਇਹਨਾਂ ਨੂੰ ਬਕੇ ਬੁਕੇ ਕੁਝ?
ਉਹ ਨਹੀਂ ਜਨਾਬ, ਤੁਹਾਨੂੰ ਤੇ ਉਹਦਾ ਪਤਾ ਹੀ ਆ, ਉਹਦੇ ਰਾੜ ਪਈ ਆ, ਪੀੜ ਨਾਲ ਤੇ ਅੱਗੇ ਮਰਨ ਡਿਆ ਆ।
ਆਹੋ। ਹੂੰ।
ਮਾੜੀ ਜੀ ਹੁਣ ਬੈਲਟ ਫੇਰੀ ਤੇ ਫਿਰ ਵੀ ਹੋ ਗਿਆ ਵਾ।
ਅੱਛਾ। ਹੂੰ। ਉਹ ਲੇਡੀ
ਉਹ ਵੀ ਨਹੀਂ ਬੋਲਦੀ ਸਰ ਜੀ, ਉਹ ਤਾਂ ਸੱਚੀ ਇੰਨੀ ਸਖਤ ਮਿੱਟੀ ਦੀ ਬਣੀ ਆ ਨਾ, ਕੋਈ ਗੱਲ ਹੀ ਨਹੀਂ ਕਰਨ ਵਾਲੀ। ਇੰਨਾ ਉਹਨੂੰ ਕੁੱਟਿਆ, ਇੰਨਾ ਉਹਨੂੰ ਕੁੱਟਿਆ ਤਾਂ ਉਹ ਬਕਦੀ ਨਹੀਂ ਆ। ਤੇ
ਉਹਦੇ ਝਾਟਾ ਜਿਹਾ ਖਿਲਾਰਨਾ ਸੀ ਨਾ ਉਹਦਾ ਸਾਰਾ।
ਬਥੇਰਾ ਸਰ ਜੀ ਖਿਲਾ ਰਿਆ ਵਾ, ਅਸੀਂ ਥੱਕ ਗਏ ਆ ਪਰ ਉਹ ਨਹੀਂ ਥੱਕੀ ਕੁੱਟ ਖਾ ਖਾ ਕੇ।
ਤੇ ਇਹ ਕੀ ਕਹਿੰਦਾ ਘਰ ਵਾਲਾ ਦਾ?
ਇਹ ਤਾਂ ਜੀ ਆਖੀ ਨਾ, ਨਹੀਂ ਜੀ ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ। ਹਜੇ ਅਸੀਂ ਨਰਮੀ ਰਹੇ ਵਰਤਣ। ਮੈਂ ਚੱਲ ਥੋੜ੍ਹਾ ਜਿਹਾ ਸ਼ਹਿਰ ਬਾਕੀ ਪਵੇ, ਪਰ ਜ਼ਿਆਦਾ ਸਖਤਾਈ ਵਰਤਣੀ ਪੈਣੀ ਆ ਹੁਣ।
ਚਲੋ ਹਿਸਾਬ ਨਾਲ ਥੋੜਾ ਜਿਹਾ।
ਉਹ ਜ਼ਿਆਦਾ ਫਿਰ ਸਾਰੇ ਅਸੀਂ ਤਾਂ ਵੀ ਨਾ ਕੀਤਾ ਕਿ ਜਨਾਬ ਇੱਥੇ ਹੈ ਨਹੀਂ ਗੇ, ਜੇ ਮਰ ਮੁਰ ਗਿਆ ਹੋਰ ਤਾਂ ਸਿਆਪਾ ਪੈ ਜੇ।
ਚਲੋ ਵਗ ਜਾਣਾ ਨਾ, ਕੋਈ ਗੱਲ ਨਹੀਂ।
ਨਹੀਂ
ਬਾਕੀ ਸ਼ਮਸ਼ੇਰ ਸਿੰਘ ਆਉਣ ਲੱਗਾ ਵਾ, ਤੁਹਾਨੂੰ ਪਤਾ ਮਨਾ ਲੈਣਾ ਵਾ।
ਆਹ ਨਹੀਂ, ਉਹਨੂੰ ਮਨਾਊਗਾ।
ਹਾਏ, ਉਹ ਤੇ ਫਿਰ ਤੁਹਾਨੂੰ ਪਤਾ ਉਹ ਤੇ ਬਹੁਤ ਜ਼ਿਆਦਾ ਟੌਰਚਰ ਕਰਦੇ ਹੁੰਦੇ ਆ, ਤੇ ਇਹ ਚੰਗੇ ਹੋਣ ਤੇ ਇਹ ਪਹਿਲਾਂ ਹੀ ਬਕ ਪੈਣ।
ਉਹ ਤੇ ਮਰਿਆ ਮਰਿਆ ਨੂੰ ਬੁਲਾ ਲੈਂਦਾ ਵਾ। ਚਲੋ ਕੋਈ ਨਹੀਂ, ਵੇਖਦੇ ਆ ਜੀ।
ਵਗ ਜਾਣਾ, ਵਗ ਜਾਣਾ ਇਹਨਾਂ ਨੇ, ਜਿਹੜਾ ਹਿਸਾਬ ਨਾਲ ਤੁਸੀਂ ਦੱਸਿਆ ਵਗ ਜਾਣਾ।
ਹੂੰ ਹੂੰ ਲੱਗੂਗਾ।
ਬਾਕੀ ਸਰ ਜੀ ਇਹਨਾਂ ਦੀ ਮਰਜ਼ੀ ਆ, ਜੇ ਜਿੰਨੇ ਦਿਨ ਬਹਿਣਾ ਹੈ ਬੈਠੇ ਰਹਿਣ, ਫਿਰ ਕੁੱਟ ਖਾਂਦੇ ਰਹਿਣ, ਤੇ ਬਕ ਜਾਣਗੇ ਤੇ ਫਿਰ ਮਾਨਾ ਬਹਿ ਤੇ ਜਾਣਗੇ ਨਾ ਜੇਲ੍ਹ 'ਚ, ਉੱਥੇ ਰੋਟੀ ਪਾਣੀ ਦਾਲ ਪਾ- ਪਾਣੀ ਖਾਈ ਜਾਣਗੇ, ਤੇ ਪਰ ਜਿੰਨਾ ਚਿਰ ਨਹੀਂ ਬਕਦੇ ਫਿਰ ਛਿੱਤਰ ਹੀ ਆ, ਜਿੰਨੇ ਮਰਜ਼ੀ ਖਾਈ ਜਾਣ।
ਚਲੋ ਕੋਈ ਨਹੀਂ।
ਸਾਰੀ ਜਿੰਨੀ ਤਹਿਕੀਕਾਤ ਕੀਤੀ ਹੈ, ਇਹੀ ਦੋਸ਼ੀ ਹੈ।
ਆ ਵੀ ਹਜੇ ਜਿੰਨੇ ਵੀ ਸਬੂਤ ਆ ਇਹਨਾਂ ਵੱਲ ਹੀ ਇਸ਼ਾਰਾ
ਹੂੰ
ਇਹਨਾਂ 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 ਸਾਰਾ ਕਰਦੇ।
ਕਰਦੇ ਆ, ਬਕਣਗੇ, ਕੋਈ ਗੱਲ ਨਹੀਂ ਮੈਡਮ।
ਬਾਕੀ ਸਾਡਾ ਉਹ ਰਿਸ਼ਤੇਦਾਰੀ ਦਾ ਕੰਮ ਹੋਣਾ, ਫਿਰ ਮੈਨੂੰ ਇਹ ਆ ਵੀ ਟੈਨਸ਼ਨ ਬੜੀ ਆ ਉਹਦੀ ਕੁੜੀ ਦੀ,
ਹੂੰ ਹੂੰ ਕੋਈ ਗੱਲ ਨਹੀਂ ਜੀ, ਤੁਸੀਂ
ਹੂੰ
ਤਾਂ ਹੀ ਮੈਂ ਤੁਹਾਨੂੰ ਕਿਹਾ।
ਚਿੰਤਾ ਨਾ ਕਰੋ, ਇੱਕ ਦੋ ਦਿਨ ਤੱਕ ਵਗ ਜਾਣਗੇ।
ਹੂੰ।
ਹਾਂਜੀ।
ਨਹੀਂ ਵੀ ਜ਼ੁਲਮ ਕਰਨ ਲੱਗਿਆ ਥੋੜਾ ਬਹੁਤਾ ਵਿਚਾਰ ਨਹੀਂ ਕਰਦੇ ਵੀ ਉਹਨੂੰ ਇਹਨਾਂ ਨੇ ਗਾਇਬ ਕਰਤਾ ਤੇ ਉਹਦੇ ਨਿਆਣੇ ਵਿਚਾਰੇ ਕੀ ਕਰਦੇ
ਚਲੋ ਮਾੜਾ ਨੂੰ ਤੁਹਾਡੀ
ਵੇਖੋ ਜਨਾਬ,
ਹੋਣਗੇ।
ਮੇਰੇ ਕੋਲ ਵੇਖੀ ਨਹੀਂ ਜਾਂਦਾ ਜਨਾਨੀ,
ਜਿਹੜੀ ਥਾਲੀ 'ਚ ਖਾਧਾ ਉਸੇ ਸੇ ਕਰਤਾ।
ਹਾਂ,
ਉਹ ਜਨਾਨੀ ਰੋਂਦੀ ਵੇਖੀ ਨਹੀਂ ਜਾਂਦੀ ਮੇਰੇ ਕੋਲ, ਨਿੱਕਾ ਜਿਹਾ ਬੱਚੇ ਨਿੱਕੇ ਨਿੱਕੇ ਬੱਚਾ ਹੁੰਦਾ।
ਹੂੰ ਹੂੰ
ਚਲੋ ਲੱਭ ਗਈ ਆਪੇ ਕਰੂਗਾ ਕੁਝ।
ਬਸ ਕਰ ਤੂੰ ਹੁਣ।
ਗੱਲ ਵੀ ਨਹੀਂ ਕੋਈ ਆਉਂਦੀ। ਨਹੀਂ ਤੇ ਲੋਕ ਨਹੀਂ ਕਰ ਲੈਂਦੇ ਗੱਲਾਂ।
ਨਹੀਂ ਨਹੀਂ,
ਹਾਂ
ਨਹੀਂ ਨਹੀਂ।
ਠੀਕ ਹੋਣਗੇ
ਹਾਂ
ਹੁਣ। ਉਹ ਉਹਨਾਂ ਦੇ ਸੀਨ ਵਾਲਾ, ਬਾਕੀ ਦੂਜਿਆਂ ਦੇ
ਤਾਂ ਬੋਲਿਆ
ਹਾਂ, ਆਹੋ ਤੇ ਕਰ
ਕਿੰਨਾ ਨੇ
ਨਾ ਚਾਚੀ ਬਣਾ ਦੇ ਜਾਂ ਆਂਟੀ ਬਣਾ ਦੇ ਪੈਣੇ ਹੀ ਆ।
ਚਾਚੀ ਦੇ ਭੈਣ।
ਕਿੰਨੇ ਮਿੰਟ ਦੀ ਬਣ ਗਈ ਸੀ?
ਲੱਗਾ ਕੁਝ ਪਤਾ ਇਹਨੂੰ ਬਕੇ ਬੁਕੇ ਕੁਝ?